ਸਾਰੀ ਪੀੜ੍ਹੀ ਉਹਨਾਂ ਦਾ ਬਾਪੂ ਚੇਅਰਮੈਨ ਰਿਹਾ, ਅੱਜ ਉਹ ਮੁੰਡਾ ਇੰਨੀ ਮਿਹਨਤ ਕਰ ਰਿਹਾ।
ਅੱਛਾ।
ਲੋਕ ਡੀਕ ਰਹੇ ਆ ਜਦੋਂ ਕਿਸੇ ਪਿੰਡ 'ਚ ਪਹੁੰਚਦਾ, ਲੋਕ ਕੋਈ ਵਾਹ ਨਾ ਚਾਅ ਕਰਦੇ ਆ, ਭੰਗੜੇ ਪਾਉਂਦੇ ਆ ਵੀ ਸ਼ੁਕਰ ਆ ਸਾਨੂੰ ਲੀਡਰ ਇਸ ਤਰ੍ਹਾਂ ਦਾ ਮਿਲਿਆ।
ਤੇ ਚੌਦਾਂ ਤਰੀਕ ਨੂੰ ਸਾਰਿਆਂ ਨੇ ਕਾਂਗਰਸ ਪਾਰਟੀ ਤੇ ਵੱਧ ਕੇ ਵੋਟਾਂ ਪਾਉਣੀਆਂ ਨੇ ਤੇ ਸਤਾਰਾਂ ਤਰੀਕ ਨੂੰ ਨਤੀਜਿਆਂ ਦਾ ਸਾਰਿਆਂ ਨੂੰ ਆਪੇ ਸਾਹਮਣੇ ਪਤਾ ਲੱਗ ਜਾਣਾ ਹੈ।
ਕੋਈ ਵਿਕਾਸ ਨਹੀਂ ਹੋਇਆ, ਚਾਰ ਸਾਲ ਦੀ ਸਰਕਾਰ ਲੰਘ ਗਈ ਹੈ, ਇੱਕ ਸਾਲ ਰਹਿ ਗਿਆ ਤੇ ਕਹਿੰਦੇ ਨੇ ਅਸੀਂ ਪੱਚੀ ਪੱਚੀ ਲੱਖ ਰੁਪਈਆ ਦਵਾਂਗੇ ਇੱਕ ਪਿੰਡ ਨੂੰ ਜਿਹੜਾ ਫਸਟ ਆਏਗਾ। ਉਹ ਪ- ਫ- ਕੋਈ ਫਸਟ ਹੀ ਨਹੀਂ ਆਉਣਾ ਜੀ।
ਝਾੜੂ ਵਾਲਿਆਂ ਦਾ ਤਾਂ ਸਾਰਿਆਂ ਨੂੰ ਪਤਾ ਲੱਗ ਗਿਆ ਕਿ ਉਹਨਾਂ ਦਾ ਝਾੜੂ ਫਿਰ ਗਿਆ ਆ ਹੁਣ।
ਪੂਰਾ ਜ਼ੋਰ ਲੱਗਣ ਡਿਆ ਜੀ। ਮੁੱਛ ਦਾ ਸਵਾਲ ਜਿੱਦਾਂ ਬਿੱਟੂ ਭਾਜੀ ਨੇ ਕਿਹਾ।
ਲੋਕ ਡੀਕਣ ਡਏ ਸੀ ਵੀ ਕਦੋਂ ਮੌਕਾ ਆਏ ਤੇ ਅਸੀਂ ਇਹਨਾਂ ਨੂੰ ਜਵਾਬ ਦਈਏ।
ਅੱਛਾ। ਹੂੰ
ਵਿਆਹ ਜਿੰਨਾ ਚਾਅ ਵਾ ਲੋਕਾਂ ਨੂੰ ਇਲੈਕਸ਼ਨ ਦਾ, ਤੁਸੀਂ ਚੌਦਾਂ ਤਰੀਕ ਤੋਂ ਬਾਅਦ ਸਤਾਰਾਂ ਤਰੀਕ ਨੂੰ ਤੁਸੀਂ ਇਲੈਕਸ਼ਨਾਂ ਜਦੋਂ ਵੇਖੋਗੇ, ਮਾਹੌਲ ਵੀ ਵਾਕਈ ਪਤਾ ਲੱਗ ਜਾਏਗਾ ਕਿ ਲੋਕ ਕਿੰਨੇ ਇਤਰਾਜ਼ ਕਰਨ ਡਏ ਨੇ, ਲੋਕ ਡਰਦੇ ਬੋਲਣ ਨਹੀਂ ਡਏ।
ਤੇ ਸਤਾਰਾਂ ਤਰੀਕ ਨੂੰ ਨਤੀਜੇ ਕੁਝ ਹੋਰ ਹੋਏ ਤੇ ਇਹ ਕਲਿੱਪਾਂ ਕੱਟ ਕੱਟ ਕੇ ਲੋਕਾਂ ਨੇ ਪਾ ਦੇਣੀਆਂ ਜੀ, ਫਿਰ ਨਾ ਆਖਿਓ ਕਿ ਨਤੀ ਹੋ।
ਤੁਸੀਂ ਦੇਖਿਓ ਜੀ, ਇਹ ਲੋਕਾਂ ਨੇ ਜਵਾਬ ਦੇਣਾ ਜੀ।
ਹੂੰ ਹੂੰ ਕਹਿੰਦੇ ਕੁੰਡੀਆਂ ਦੇ ਸਿੰਗ ਫਸ ਗਏ ਤੇ ਕੋਈ ਨਿੱਤਰੂ ਵੜੇਵੇਂ ਖਾਣੀ। ਸੋ ਮੌਕਾ ਹੁਣ ਚੌਦਾਂ ਤਾਰੀਖ ਨੂੰ ਪਤਾ ਲੱਗਣਾ ਹੈ, ਸਿਰਫ ਇੱਕ ਦਿਨ ਬਾਕੀ ਹੈ ਔਰ ਇੱਕ ਦਿਨ ਦੇ ਬਾਅਦ ਪੂਰੇ ਹਲਕੇ ਬਟਾਲੇ ਨੇ ਇੱਕ ਇਤਿਹਾਸ ਸਿਰਜਣਾ ਹੈ। ਉਹ ਇਤਿਹਾਸ ਕਿਸ ਪਾਰਟੀ ਦੇ ਹੱਕ 'ਚ ਜਾਏਗਾ, ਕਿਸ ਪਾਰਟੀ ਦੇ ਕੈਂਡੀਡੇਟ ਨੇ ਜਿਹਦੀ ਛਤਰ ਛਾਇਆ 'ਚ ਇਹ ਪਾਰਟੀ ਨੇ ਟਿਕਟਾਂ ਪਾਈਆਂ ਤੇ ਉਸ ਕੈਂਡੀਡੇਟ ਨੇ ਜਾਂ ਉਸ ਨੇਤਾ ਨੇ ਅੱਗੇ ਕੈਂਡੀਡੇਟਾਂ ਦੀ ਝੋਲੀ ਦੇ ਵਿੱਚੋਂ ਟਿਕਟਾਂ ਪਾਈਆਂ, ਭਰੋਸਾ ਜਤਾਇਆ ਕਿ ਹੁਣ ਇਹ ਜਿਹੜੇ ਕੈਂਡੀਡੇਟ ਨੇ ਕਿ ਉਸ ਆਪਣੇ ਆਗੂ ਦੇ ਭਰੋਸੇ ਤੇ ਖਰਾ ਉਤਰਦੇ ਨੇ। ਚੌਦਾਂ ਤਰੀਕ ਨੂੰ ਕੀ ਹੋਣ ਵਾਲਾ ਹੈ, ਕਿਸ ਤਰ੍ਹਾਂ ਦੇ ਅ, ਰੁਝਾਨ ਨੇ, ਉਹਦੇ ਤੇ ਅਸੀਂ ਚਰਚਾ ਕਰਾਂਗੇ। ਤੇ ਉਹ ਸਾਡੇ ਨਾਲ ਅ, ਵੀਰ ਜੀ ਨੇ, ਸੋ ਤਾਂ ਤੋਂ ਅਸੀਂ ਜਾਣਾਂਗੇ ਜੀ। ਭਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਕੀ ਨਾਂ ਤੁਹਾਡਾ ਜੀ?
ਗੁਰਵਿੰਦਰ ਸਿੰਘ ਚੀਮਾ, ਪਿੰਡ ਮਲਕਪੁਰ ਤੋਂ।
ਜੀ। ਜੀ, ਅੱਛਾ ਚੀਮਾ ਸਾਹਿਬ, ਇਹ ਤੁਹਾਡਾ ਅ, ਬਲਾਕ ਸੰਮਤੀ ਵਾਲਾ ਇਹ ਕਿਹੜਾ ਪੈਂਦਾ ਜੀ, ਕੀ ਵੱਜਦਾ?
ਤੇ ਹਾਂਜੀ ਹਾਂਜੀ, ਇਹ ਮਲਕਪੁਰ ਵਾ ਜ਼ੋਨ, ਜ਼ੋਨ ਮਲਕਪੁਰ ਆ, ਚੌਦਾਂ ਨੰਬਰ ਆ।
ਅੱਛਾ, ਜ਼ੋਨ ਮਲਕਪੁਰ ਹੈ। ਹੂੰ ਹੂੰ
ਤੇ ਆਪਾਂ ਮੇਰੇ ਧਰਮਪਤੀ ਖਲੋ ਦੋਤੇ ਨੇ ਕੁਲਦੀਪ ਕੌਰ, ਤੇ ਆਪਾਂ ਪੂਰੀ ਫਾਈਟ ਦੇ ਰਹੇ ਹਾਂ।
ਠੀਕ ਹੈ, ਠੀਕ ਹੈ। ਹੂੰ ਹੂੰ
ਦੇਖੋ ਤੁਸੀਂ ਜੋ ਇਲੈਕਸ਼ਨ ਦਾ ਮਾਹੌਲ ਆ, ਲੋਕ ਡੀਕਣ ਡਏ ਸੀ ਕਿ ਕਦੋਂ ਮੌਕਾ ਆਏ ਤੇ ਅਸੀਂ ਇਹਨਾਂ ਨੂੰ ਜਵਾਬ ਦਈਏ।
ਹੂੰ ਅੱਛਾ। ਹੂੰ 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 ਹੂੰ
ਠੀਕ ਹੈ ਜੀ, ਮੇਰੀ ਗੱਲ ਸੁਣੋ, ਇਹ ਲੋਕਾਂ ਦਾ ਤੁਸੀਂ ਮਾਹੌਲ ਵੇਖਿਓ, ਜੋ ਲੋਕ ਵਿਆਹ ਜਿੰਨਾ ਚਾਅ ਵਾ ਲੋਕਾਂ ਨੂੰ ਇਲੈਕਸ਼ਨ ਦਾ, ਤੁਸੀਂ ਚੌਦਾਂ ਤਰੀਕ ਤੋਂ ਬਾਅਦ ਸਤਾਰਾਂ ਤਰੀਕ ਨੂੰ ਤੁਸੀਂ ਇਲੈਕਸ਼ਨਾਂ ਜਦੋਂ ਵੇਖੋਗੇ, ਮਾਹੌਲ ਵੀ ਵਾਕਈ ਪਤਾ ਲੱਗ ਜਾਏਗਾ ਕਿ ਲੋਕ ਕਿੰਨੇ ਇਤਰਾਜ਼ ਕਰਨ ਡਏ ਨੇ, ਲੋਕ ਡਰਦੇ ਬੋਲਣ ਨਹੀਂ ਡਏ, ਲੋਕਾਂ ਨੂੰ ਕੋਈ ਤਰ੍ਹਾਂ ਦੀ ਸਹੂਲਤ ਨਹੀਂ ਮਿਲ ਰਹੀ। ਲੋਕਾਂ ਦੇ ਆ ਜਾ ਕੇ ਪਿੰਡਾਂ 'ਚ ਵੇਖਣ ਡਏ ਆ, ਨਾ ਕੋਈ ਵਹਿਣੀਆਂ, ਨਾ ਕੋਈ ਉੱਦਾਂ ਪਾਣੀ ਤੁਰੇ ਫਿਰਨ ਡਏ ਆ, ਕੋਈ ਵਿਕਾਸ ਨਹੀਂ ਹੋਇਆ। ਚਾਰ ਸਾਲ ਦੀ ਸਰਕਾਰ ਲੰਘ ਗਈ ਆ, ਇੱਕ ਸਾਲ ਰਹਿ ਗਿਆ ਤੇ ਕਹਿੰਦੇ ਨੇ ਅਸੀਂ ਪੱਚੀ ਪੱਚੀ ਲੱਖ ਰੁਪਈਆ ਦਵਾਂਗੇ ਇੱਕ ਪਿੰਡ ਨੂੰ ਜਿਹੜਾ ਫਸਟ ਆਏਗਾ। ਉਹ ਪ- ਫ- ਕੋਈ ਫਸਟ ਹੀ ਨਹੀਂ ਆਉਣਾ ਜੀ।
ਹੂੰ।
ਕੋਈ ਫਸਟ ਹੀ ਨਹੀਂ ਆਉਣਾ, ਫਸਟ ਆਏਗਾ ਕਿੱਦਾਂ ਜੀ?
ਠੀਕ ਹੈ। ਅੱਛਾ, ਜਿੱਥੇ ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਸਾਹਮਣੇ ਐਲਾਨ ਹੋ ਚੁੱਕਾ ਹੈ ਕਿ ਜਿਹੜਾ ਵੀ ਜਿੱਤੇਗਾ ਨਾ ਵੱਡੀ ਲੀਡ ਦੇ ਨਾਲ, ਉਹ ਰਕਮ ਪੱਚੀ ਤੋਂ ਪੰਜਾਹ ਚਲੀ ਗਈ ਹੈ, ਡਬਲ ਹੋ ਗਈ ਜੀ।
ਹਾਂਜੀ, ਮੈਂ ਕਿਹਾ ਜੀ ਪੰਜਾਹ ਰੁਪਈਏ ਨਹੀਂ ਆਉਣੇ ਜੀ।
ਇਹ ਕਿਉਂ ਨਹੀਂ ਆਉਣਾ ਜੀ?
ਦੇਖੋ ਜੀ, ਵੇਖਿਆ ਚਾਰ ਸਾਲ ਚ ਵੇਖੋ ਕਿਹੜੇ ਆਇਆ ਜੀ।
ਤਾਂ ਮੈਂ ਕਿਹਾ ਜੀ ਸਮੇਂ ਦੀ ਸਰਕਾਰ ਹੈ, ਪੁਰਾਣੀਆਂ ਸਰਕਾਰਾਂ ਵੱਲ ਝਾਤੀ ਮਾਰੋ, ਜਿਹਦੀ ਸਰਕਾਰ ਹੁੰਦੀ ਹੈ ਨਾ, ਉਹ ਜਿਹਦੀਆਂ ਵੀ ਚਾਹੇ ਉਹ ਸਾਡੀਆਂ ਪੰਚਾਇਤੀ ਚੋਣਾਂ ਹੁੰਦੀਆਂ, ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ, ਅਕਸਰ ਨਤੀਜੇ ਉਹਨਾਂ ਦੇ ਹੱਕ 'ਚ ਜਾਂਦੇ ਨੇ।
ਹਾਂਜੀ,
ਫਿਰ ਵੀ ਹੂੰ
ਨਹੀਂ ਜੀ, ਐਕਟ ਤਾਂ ਇਸ ਤਰ੍ਹਾਂ ਦੀ ਹੋਏਗਾ ਜੀ। ਇੱਕ ਤਾਂ ਲੋਕ ਬਹੁਤ ਔਖੇ ਨੇ, ਤੁਸੀਂ ਪਿੰਡਾਂ 'ਚ ਜਾ ਕੇ ਵੇਖ ਲਿਓ, ਲੋਕਾਂ ਦੇ ਅਸੀਂ ਘਰਾਂ 'ਚ ਗਏ ਆ, ਲੋਕ ਬੋਲਣ ਨਹੀਂ ਡਏ।
ਹੂੰ ਕੌਨਫੀਡੈਂਸ ਇੰਨਾ ਤੁਹਾਨੂੰ,
ਹਾਂਜੀ, ਤੁਹਾਨੂੰ ਚੌਦਾਂ ਤਰੀਕ ਨੂੰ ਦੱਸਾਂਗੇ ਵੀ ਕੀ ਬਣ ਰਿਹਾ।
ਇਹਨਾਂ ਕੌਨਫੀਡੈਂਸ ਕਿਵੇਂ ਆਇਆ ਤੁਹਾਨੂੰ?
ਦੇਖੋ ਜੀ, ਅਸੀਂ ਲੋਕਾਂ ਨੂੰ ਮਿਲੇ ਆ, ਲੋਕਾਂ ਦੇ ਅੰਦਰ ਦੀ ਆਵਾਜ਼ ਸੁਣੀ, ਤੇ ਲੋਕਾਂ ਦੀ ਜਦੋਂ ਅੰਦਰ ਦੀ ਆਵਾਜ਼ ਸੁਣੀ ਆ, ਲੋਕ ਭੁੱਬਾਂ ਮਾਰਨ ਡਏ ਅੰਦਰ।
ਹੂੰ ਠੀਕ ਹੈ। ਤੁਹਾਡੇ ਤੇ ਭਰੋਸਾ ਕਿਹੜੇ ਲੀਡਰ ਨੇ ਕੀਤਾ?
ਆਪਣੇ ਜੈਂਤੀਪੁਰ ਉਹ ਜੈਂਤੀ ਉਹਨਾਂ ਦਾ ਬੇਟਾ ਵਾ ਦੀਪੂ, ਤੇ ਬਹੁਤ ਵਧੀਆ ਲੀਡਰ ਨੇ, ਉਹਨਾਂ ਦਾ ਖਾਨਦਾਨੀ ਚੱਲ ਰਿਹਾ ਸਿਆਸਤ।
ਹਾਂਜੀ, ਹਾਂ, ਹੂੰ ਠੀਕ ਹੈ,
ਦੇਖੋ ਜੀ, ਇਹ ਗੱਲਾਂ ਕਰਦੇ ਨੇ ਨਾ ਨਵੇਂ ਲੀਡਰ ਆ, ਉਹਨਾਂ ਨੇ ਸਾਰੀ ਪੀੜ੍ਹੀ ਉਹਨਾਂ ਦਾ ਬਾਪੂ ਚੇਅਰਮੈਨ ਰਿਹਾ, ਅੱਜ ਉਹ ਮੁੰਡਾ ਇੰਨੀ ਮਿਹਨਤ ਕਰ ਰਿਹਾ, ਲੋਕ ਡੀਕ ਰਹੇ ਆ ਜਦੋਂ ਕਿਸੇ ਪਿੰਡ 'ਚ ਪਹੁੰਚਦਾ, ਲੋਕ ਕੋਈ ਆਵਾਜ਼ ਨਾ ਚਾਅ ਕਰਦੇ ਆ, ਭੰਗੜੇ ਪਾਉਂਦੇ ਆ ਵੀ ਸ਼ੁਕਰ ਆ ਸਾਨੂੰ ਲੀਡਰ ਇਸ ਤਰ੍ਹਾਂ ਦਾ ਮਿਲਿਆ।
ਹੂੰ ਅੱਛਾ, ਹੂੰ ਕੀ ਬਾਤ ਹੈ।
ਦੇਖੋ ਜੀ, ਗੱਲ ਪਤਾ ਕੀ ਹੈ, ਅਜੇ ਉਹਦੇ ਕੋਲ ਤੇ ਨਹੀਂ ਨਾ ਕੁਝ ਵੀ।
ਹੂੰ ਹੂੰ
ਤੁਸੀਂ ਸੰਗਤ ਵੇਖਿਓ ਕਿੰਨੀ ਕਿੰਨੀ ਹੁੰਦੀ ਆ ਰੈਲੀਆਂ 'ਚ, ਜੇ ਪਿੰਡ ਜਾਂਦਾ ਮੇਲੇ ਲੱਗ ਜਾਂਦੇ ਨੇ, ਲੋਕ ਟਿੱਕਣ ਡਏ ਆ ਵੀ ਕਦੋਂ ਸਾਨੂੰ ਇਹ ਨੌਜਵਾਨ ਲੀਡਰ ਮਿਲੇ।
ਹੂੰ ਇਹ ਜਿਹੜੇ ਮੇਲੇ ਨੇ ਨਾ, ਇਹ ਸਰਦਾਰ ਸਾਹਿਬ ਬੜਾ ਕਲੀਅਰ ਹੈ, ਕਿਉਂਕਿ ਤੁਹਾਡੀ ਵੀ ਮੁੱਛ ਦਾ ਸਵਾਲ ਹੈ, ਤੁਹਾਡੀ ਵੀ ਇੱਜ਼ਤ ਦਾ ਸਵਾਲ ਹੈ।
ਹਾਂਜੀ ਬਿਲਕੁਲ,
ਬਿਆਨ ਤੇ ਆਪਾਂ ਕੈਮਰੇ ਤੇ ਦੇ ਰਹੇ ਹਾਂ, ਤੇ ਚੌਦਾਂ ਤਰੀਕ ਨੂੰ ਇਹ ਜਿਹੜੇ ਦਾਅਵੇ ਕਰ ਰਹੇ ਹੋ ਤੁਸੀਂ, ਇਹ ਜੇ ਕਿਤੇ ਨਤੀਜਿਆਂ 'ਚ ਨਾ ਬਦਲੇ ਤੇ ਸਤਾਰਾਂ ਤਰੀਕ ਨੂੰ ਨਤੀਜੇ ਕੁਝ ਹੋਰ ਹੋਏ ਤੇ ਇਹ ਕਲਿੱਪਾਂ ਕੱਟ ਕੱਟ ਕੇ ਲੋਕਾਂ ਨੇ ਪਾ ਦੇਣੀਆਂ ਜੀ, ਫਿਰ ਨਾ ਆਖਿਓ ਕਿ ਲੱਸੀ ਹੋ।
ਹਾਂਜੀ, ਤੁਸੀਂ ਦੇਖਿਓ ਜੀ, ਇਹ ਲੋਕਾਂ ਨੇ ਜਵਾਬ ਦੇਣਾ ਜੀ, ਇਹ ਪਤਾ ਲੱਗ ਜੂ ਜਦੋਂ ਲੋਕ ਜਵਾਬ ਦੇਣਗੇ ਨਾ।
ਹੂੰ ਹੂੰ
ਲੋਕਾਂ ਦੇ ਅੰਦਰ ਦੀਆਂ ਭੁੱਬਾਂ ਸੁਣ ਕੇ ਆਇਆ ਜੀ, ਹਰ ਘਰ ਦੇ ਵਿੱਚ ਮੈਂ ਪਹੁੰਚਿਆ, ਲੋਕ ਭੁੱਬਾਂ ਮਾਰ ਰਹੇ।
ਅੱਛਾ, ਕਿਉਂ ਰੋਣਗੇ ਜੀ ਭੁੱਬਾਂ ਮਾਰ ਕੇ?
ਵੇਖੋ ਜੀ, ਨਾ ਕਿਸੇ ਨੂੰ ਕੋਈ ਰਾਸ਼ਨ ਪਹੁੰਚਿਆ, ਹਰ ਚੀਜ਼ ਕੱਟੀ ਗਈ ਆ। ਉਹ ਮੇਰੇ ਮਲਕਪੁਰ ਜ਼ੋਨ 'ਚ ਜਾ ਕੇ ਵੇਖੋ ਜੀ ਕੀ ਬਣ ਰਿਹਾ ਉੱਥੇ, ਧੱਕੇਸ਼ਾਹੀ ਹੋ ਰਹੀ ਹੈ ਉੱਥੋਂ, ਇੰਨੀ ਧੱਕੇਸ਼ਾਹੀ ਕਰ ਰਹੇ ਆ, ਪੋਸਟਰ ਪਾੜ ਰਹੇ ਆ।
ਹੂੰ
ਦੱਸੋ ਜੀ, ਜਿਹੜਾ ਬੰਦਾ ਪੋਸਟਰ ਪਾੜ ਰਿਹਾ, ਦੱਸੋ ਵੀ ਉਹ ਲੱਭਣ ਡਿਆ ਉਹਨਾਂ ਨੂੰ ਵੀ ਹਾਰ।
ਕੀ ਸਮਝਦੇ ਹੋ ਚੌਦਾਂ ਤਰੀਕ ਨੂੰ ਜਿਹੜੀ ਮਸ਼ੀਨ ਹੈ, ਜਦੋਂ ਲੋਕ ਜਾਣਗੇ ਠੱਪਾ ਕਾਹਤੇ ਲਾਉਣ ਦੇ ਜ਼ਿਆਦਾ ਲੋਕਾਂ ਦੀ ਆਵਾਜ਼ ਹੈ?
ਹੱਥ ਤੇ।
ਇਹ ਮੂੰਹੋਂ ਮੂੰਹ ਹੀ ਕਹਿ ਰਹੇ ਨੇ, ਦਿਲੋਂ ਕਹਿ ਰਹੇ ਨੇ ਕਿ ਘੁੱਟ ਘੁੱਟ ਕੇ ਕਹਿ ਰਹੇ ਵੀ ਜਿੱਦਾਂ ਖੁੱਲ੍ਹ ਕੇ ਗੱਲ ਨਹੀਂ ਕਰਦੇ?
ਮੈਂ ਨਾ ਮੈਂ ਨਾ ਖੁੱਲ ਕੇ ਇਸ ਕਰਕੇ ਬਾਹਰ ਇਸ ਕਰਕੇ ਨਹੀਂ ਕਰਦੇ। ਤੁਸੀਂ ਫਿਰ ਵੀ ਵੇਖਿਓ, ਲੋਕ ਫਿਰ ਵੀ ਜਦੋਂ ਜੈਂਤੀਪੁਰ ਸਾਹਿਬ ਆਉਂਦੇ ਆ ਨਾ, ਤੁਸੀਂ ਫਿਰ ਵੀ ਵੇਖਿਓ ਲੋਕ ਕਿੱਦਾਂ ਬਾਹਰ ਆਉਂਦੇ।
ਹੂੰ ਇਹਨਾਂ ਰਸਤੇ ਫਿਰ ਜਦੋਂ ਅਮਨ ਸ਼ੇਰ sherrykalsi ਆਉਂਦਾ ਤਾਂ ਵੀ ਹੋ ਜਾਂਦਾ ਫਿਰ ਕੀ ਕਿਤੇ ਉਹਦੇ ਤੇ ਨਹੀਂ ਲੋਕ ਇੱਧਰ ਦੇ ਹੋਏ ਤਾਂ
ਨਹੀਂ ਜੀ, ਉਹਦੇ ਨਾਲ ਨਾਲ ਪੰਜਾਹ ਗੱਡੀਆਂ ਲੈ ਕੇ ਚੱਲਦਾ ਜੀ, ਉਹ ਆ ਕੇ ਕੁਰਸੀਆਂ ਤੇ ਬਹਿ ਜਾਂਦੇ ਆ।
ਨਹੀਂ ਨਹੀਂ ਏਦਾਂ ਤਾਂ ਨਹੀਂ ਕਿਤੇ ਉਹੀ ਲੋਕ ਜਿਹੜੇ ਨੇ ਕਿ ਉਹ deepujaintipur ਦੀ ਰੈਲੀ 'ਚ ਹੋਣ ਤੇ ਉਹੀ ਜਾ ਕੇ ਮੁੜ ਕੇ, ਅੱਛਾ, ਏਦਾਂ ਨਹੀਂ ਹੁੰਦਾ।
ਇਹਦੇ ਨਾਲ ਤੇ ਉਹ ਦੋ ਗੱਡੀਆਂ ਚਿਹਰੇ ਲੱਭਦੇ ਆ ਜੀ ਲੋਕਾਂ ਨੂੰ, ਏਦਾਂ ਨਹੀਂ ਹੁੰਦਾ। ਉਹਦੇ ਨਾਲ ਦੋ ਗੱਡੀਆਂ ਜੇ, ਉਹ ਚਾਲੀ ਗੱਡੀਆਂ ਲੈ ਕੇ ਤੁਰਦਾ, ਤੇ ਉਹ ਚਾਲੀਆਂ ਗੱਡੀਆਂ 'ਚ ਕੋਈ ਸੌ ਬੰਦਾ ਨਾਲ ਲੈ ਕੇ, ਤੇ ਉਹ ਜਿਹੜੀਆਂ ਪੰਜਾਹ ਕੁਰਸੀਆਂ ਲਾ।
ਬਲਾਕ ਸੰਮਤੀ ਦੀ ਜ਼ੋਨ ਹੈ ਮਲਕਪੁਰ, ਤੇ ਸੋ ਮਲਕਪੁਰ ਦੇ ਵਿੱਚੋਂ ਦਾਅਵਾ ਕਰ ਰਹੇ ਨੇ ਸਰਦਾਰ ਸਾਹਿਬ। ਇਹਨਾਂ ਦਾ ਕਹਿਣਾ ਹੈ ਕਿ ਜਿਹੜੀ ਚੌਦਾਂ ਤਾਰੀਖ ਹੈ ਨਾ, ਇਤਿਹਾਸਕ ਹੋਣ ਜਾ ਰਹੀ ਹੈ।
ਤੇ ਠੱਪ ਠੱਪ ਠੱਪੇ ਕਹਿੰਦੇ ਇਸ ਤਰ੍ਹਾਂ ਵੱਜਣੇ ਨੇ ਕਿ ਪਤਾ ਨਹੀਂ ਚੱਲਣਾ ਕਿਸੇ ਨੂੰ ਕਿ ਹੋ ਕੀ ਰਿਹਾ। ਔਰ ਜਿਹੜੇ ਨਤੀਜੇ ਨੇ ਨਾ, ਇਹ ਸਤਾਰਾਂ ਤਾਰੀਖ ਨੂੰ ਜਦੋਂ ਨਿਕਲਣਗੇ, ਹੁਣ ਇਹ ਦਾਅਵਾ ਇਹਨਾਂ ਦਾ ਹੈ ਜਨਾਬ ਉਹਨਾਂ ਦਾ। ਸੋ ਇਹ ਦਾਅਵਾ ਇਹ ਕਰ ਰਹੇ ਨੇ ਕਿ ਇਹਨਾਂ ਦੇ ਲਈ ਵੀ ਮੁੱਛ ਦਾ ਸਵਾਲ ਹੈ, ਕਿਉਂਕਿ ਜਿਸ ਭਰੋਸੇ ਦੇ ਨਾਲ ਅਮਨਦੀਪ ਜੈਂਤੀਪੁਰ ਨੇ ਇਹਨਾਂ ਨੂੰ ਟਿਕਟ ਦੇ ਨਾਲ ਨਵਾਜਿਆ ਹੈ, ਔਰ ਇਹਨਾਂ ਦਾ ਵੀ ਫਰਜ਼ ਬਣਦਾ ਕਿ ਰਾਤ ਦਿਨ ਐਸੀ ਮਿਹਨਤ ਕਰਨ ਕਿ ਉਹ ਭਰੋਸਾ ਕਾਇਮ ਰੱਖਣ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿੰਨੇ ਵਧੀਆ ਨਤੀਜੇ ਦੇਣਗੇ ਉਨੀ ਹੀ ਵਧੀਆ ਜ਼ਿੰਮੇਵਾਰੀਆਂ ਵੀ ਮਿਲਦੀਆਂ ਨੇ ਮੁੜ ਕੇ ਸਰਕਾਰਾਂ ਦੇ ਵਿੱਚ। ਸੋ ਉਮੀਦ ਰੱਖਦੇ ਹਾਂ ਨਤੀਜਿਆਂ ਦੇ ਵਿੱਚ ਇਸ ਸੀਟ ਨੂੰ ਕਨਵਰਟ ਕਰ ਪਾਉਂਦੇ ਤੇ ਇਹਨਾਂ ਦੀ ਮਿਹਨਤ ਦੱਸੇਗੀ, ਪਰ ਸੱਚਾਈ ਸਤਾਰਾਂ ਤਰੀਕ ਨੂੰ ਹੀ ਪਤਾ ਚੱਲੇਗੀ। ਔਰ ਤੁਹਾਨੂੰ ਨਾਲ ਦੀ ਨਾਲ ਅਸੀਂ ਦੁਨੀਆ ਸੰਧੂ ਦੇ ਵਿੱਚ ਵੀ ਲੈ ਚੱਲਦੇ ਹਾਂ। ਸੋ ਉੱਥੋਂ ਦੇ ਵੀ ਜਿਹੜੇ ਬਲਾਕ ਸੰਮਤੀ ਜ਼ੋਨ ਦੁਨੀਆ ਸੰਧੂ ਦੇ ਉਮੀਦਵਾਰ ਨੇ, ਉਹਨਾਂ ਦੇ ਵੀ ਵਿਚਾਰ ਸੁਣਾਉਂਦੇ ਹਾਂ ਕਿ ਆਖਿਰ ਇਹ ਬੀਬੀ ਜਿਹੜੇ ਨੇ ਇਹ ਕਹਿ ਕੀ ਰਹੇ ਨੇ ਔਰ ਇਹਨਾਂ ਦੇ ਵਿਚਾਰ ਕੀ ਨੇ ਔਰ ਇਹਨਾਂ ਨੇ ਕਿਹੜੀ ਜਿੱਦ ਕੀਤੀ ਹੈ, ਕਿਹੜਾ ਪ੍ਰਣ ਕੀਤਾ, ਕਿਹੜੀ ਪ੍ਰਤੀਗਿਆ ਕੀਤੀ ਹੈ ਔਰ ਇਹਨਾਂ ਨੇ ਕਿੱਡੀ ਗਾਰੰਟੀ ਦੇ ਨਾਲ ਕਿਹਾ ਕਿ ਇਹ ਜਿਹੜਾ ਦੁਨੀਆ ਸੰਧੂ ਜ਼ੋਨ ਹੈ, ਬਲਾਕ ਸੰਮਤੀ ਦੀ ਸੀਟ ਉੱਥੋਂ ਵੀ ਕਾਂਗਰਸ ਜਿੱਤਣ ਜਾ ਰਹੀ ਹੈ। ਸੁਣਦੇ ਹਾਂ ਬੀਬੀ ਜੀ ਨੇ ਕੀ ਕਿਹਾ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਜਿੰਦਰ ਕੌਰ, ਹਲਕਾ ਬਟਾਲਾ ਤੋਂ, ਬਲਾਕ ਦੁਨੀਆ ਸੰਧੂ ਤੋਂ। ਮੈਂ ਕਾਂਗਰਸ ਪਾਰਟੀ ਦੀ ਉਮੀਦਵਾਰ ਹਾਂ। ਮੈਨੂੰ ਅਮਨਦੀਪ ਭਾਜੀ ਨੇ ਹਾਈ ਕਮਾਂਡ ਤੋਂ ਕਾਂਗਰਸ ਪਾਰਟੀ ਦੀ ਬਲਾਕ ਸੰਪਤੀ ਦੇ ਵਜੋਂ ਟਿਕਟ ਹਾਈ ਕਮਾਂਡ ਤੋਂ ਲੈ ਕੇ ਮੇਰੀ ਝੋਲੀ ਪਾਈ ਆ। ਜੋ ਭਰੋਸਾ ਉਹਨਾਂ ਨੇ ਮੈਨੂੰ ਦਿਖਾਇਆ ਆ ਮੇਰੇ ਉੱਤੇ, ਮੈਂ ਉਹੀ ਭਰੋਸਾ ਅਸੀਂ ਉਹਨਾਂ ਦੇ ਉੱਤੇ ਦਿਖਾਵਾਂਗੇ ਤੇ ਇਹ ਜਿੱਤ ਪ੍ਰਾਪਤ ਕਰਕੇ ਉਹਨਾਂ ਦੀ ਝੋਲੀ 'ਚ ਪਾਵਾਂਗੇ। ਤੇ ਆਉਣ ਵਾਲੇ ਸਮੇਂ 'ਚ ਚੌਦਾਂ ਤਰੀਕ ਨੂੰ ਸਾਰਿਆਂ ਨੇ ਕਾਂਗਰਸ ਪਾਰਟੀ ਤੇ ਵੱਧ ਕੇ ਵੋਟਾਂ ਪਾਉਣੀਆਂ ਨੇ ਤੇ ਸਤਾਰਾਂ ਤਰੀਕ ਨੂੰ ਨਤੀਜਿਆਂ ਦਾ ਸਾਰਿਆਂ ਨੂੰ ਆਪੇ ਸਾਹਮਣੇ ਪਤਾ ਲੱਗ ਜਾਣਾ ਆ। ਏਦਾਂ ਹੀ ਸਾਰਿਆਂ ਨੇ ਕਾਂਗਰਸ ਪਾਰਟੀ ਦੇ ਨਾਲ ਜੁੜ ਕੇ ਰਹਿਣਾ ਆ। ਝਾੜੂ ਵਾਲਿਆਂ ਦਾ ਤਾਂ ਸਾਰਿਆਂ ਨੂੰ ਪਤਾ ਲੱਗ ਗਿਆ ਕਿ ਉਹਨਾਂ ਦਾ ਝਾੜੂ ਫਿਰ ਗਿਆ ਆ। ਹੁਣ ਸੋਸ਼ਲ ਮੀਡੀਆ ਤੇ ਵੀ ਬੜਾ ਟਰੋਲ ਕੀਤਾ ਜਾ ਰਿਹਾ ਝਾੜੂ ਵਾਲਿਆਂ ਨੂੰ, ਜੋ ਕਿ ਸੱਚ ਆ ਉਹ ਆਪੇ ਲੋਕਾਂ ਦੇ ਅੱਗੇ ਆ ਜਾਂਦਾ ਆ, ਜੋ ਲੁਕਿਆ ਨਹੀਂ ਰਹਿੰਦਾ ਹੈਗਾ। ਤੇ ਅੱਗੇ ਆਉਣ ਵਾਲੇ ਸਮੇਂ ਵਿੱਚ ਕਾਂਗਰਸ ਪਾਰਟੀ ਦਾ ਹੀ ਹੱਲਾ ਬੋਲਣਾ ਆ ਤੇ ਜੋ ਜ਼ਲਜ਼ਲਾ ਚੱਲਣਾ ਹੈ ਉਹ ਕਾਂਗਰਸ ਪਾਰਟੀ ਦਾ ਹੀ ਚੱਲਣਾ, ਇਹ ਲੋਕਾਂ ਨੂੰ ਪਤਾ ਲੱਗ ਗਿਆ ਆ। ਤੇ ਜੋ ਹੁਣ ਆਉਣ ਵਾਲੀ ਜਨਰੇਸ਼ਨ ਆ ਉਹ ਇਹੀ ਚਾਹੁੰਦੀ ਆ ਕਿ ਪੰਜਾਬ 'ਚ ਨਸ਼ਾਖੋਰੀ ਤੇ ਧੱਕੇਸ਼ਾਹੀ ਦਾ ਖਾਤਮਾ ਕੀਤਾ ਜਾ ਸਕੇ, ਕਿਉਂਕਿ ਪੰਜਾਬ ਨੇ ਬਹੁਤ ਭੁਗਤ ਲਿਆ ਆ। ਤੇ ਇਸੇ ਕਰਕੇ ਕਾਂਗਰਸ ਪਾਰਟੀ ਦੇ ਨਾਲ ਅਸੀਂ ਜੁੜੇ ਆ ਤੇ ਜੋ ਭਰੋਸਾ ਉਹਨਾਂ ਨੇ ਸਾਡੇ ਤੇ ਦਿਖਾਇਆ ਆ, ਅਸੀਂ ਉਹਨਾਂ ਤੇ ਦਿਖਾ ਰਹੇ ਆ ਤੇ ਉਹੀ ਦਿਖਾਉਂਦੇ ਰਹਾਂਗੇ। ਉਹੀ ਭਰੋਸਾ ਸਾਨੂੰ ਉਹਨਾਂ ਤੇ ਆ ਜਿੰਨਾ ਉਹਨਾਂ ਨੂੰ ਆ, ਸਾਨੂੰ ਉਹਨਾਂ ਤੋਂ ਉਹਨਾਂ ਦੇ ਉੱਤੇ ਵੱਧ ਕੇ ਆ। ਤੇ ਸਾਡੇ ਨਾਲ ਜੁੜੇ ਰਹੋ ਤੇ ਕਾਂਗਰਸ ਪਾਰਟੀ ਨੂੰ ਵੱਧ ਚੜ੍ਹ ਕੇ ਵੋਟਾਂ ਪਾਓ ਤੇ ਕਾਮਯਾਬ ਬਣਾਓ, ਤਾਂ ਕਿ ਅਸੀਂ ਧੱਕੇਸ਼ਾਹੀ ਤੇ ਨਸ਼ਾਖੋਰੀ ਤੇ ਰੋਕ ਲਾ ਸਕੀਏ।
ਨਿਆ ਤੋਂ ਸਾਬਕਾ ਸਰਪੰਚ ਗੁਲਾਬ ਸਿੰਘ ਗੱਲ ਕਰਨ ਡਿਆ ਜੀ। ਸਾਡੇ ਹਲਕੇ ਦੇ ਵਿੱਚ ਕਾਂਗਰਸ ਪਾਰਟੀ ਦੇ ਉਮੀਦਵਾਰ ਬੀਬੀ ਕੁਲਦੀਪ ਕੌਰ, ਜ਼ੋਨ ਚੌਦਾਂ ਨੰਬਰ ਮਲਕਪੁਰ ਤੋਂ, ਪੂਰੀ ਹੁੰਮ ਹੁਮਾ ਕੇ ਪੂਰਾ ਜ਼ੋਰ ਲੱਗਣ ਡਿਆ ਜੀ। ਮੁੱਛ ਦਾ ਸਵਾਲ ਜਿੱਦਾਂ ਬਿੱਟੂ ਭਾਜੀ ਨੇ ਕਿਹਾ, ਤੇ ਅਸੀਂ ਨਿੱਤਰ ਕੇ ਪਾਰਟੀ ਦੇ ਨਾਲ ਕੋਈ ਦੋਗਲਾਪਨ ਨਹੀਂ ਗਾ।
ਹੱਥ ਆਉਣਾ, ਲੋਕ ਹੱਥ ਨੂੰ ਉਡੀਕ ਰਹੇ ਨੇ, ਕਿਉਂਕਿ ਲੋਕ ਅੰਦਰੋਂ ਅੰਦਰੀ ਗਲੋਂ ਗਲੀ ਘੁੱਟੇ ਗਏ ਨੇ। ਆਮ ਪਾਰਟੀ ਦੀ ਸਰਕਾਰ ਜਿੱਦਾਂ ਝਾੜੂ ਆਇਆ ਸੀ ਨਾ, ਇਹਨਾਂ ਨੇ ਝਾੜੂ ਹੀ ਫੇਰਿਆ, ਹੋਰ ਕੁਝ ਨਹੀਂ ਕੀਤਾ ਹੈ।
ਜੀ।
ਸਮਝੋ ਗੱਲ, ਉਹ ਕਾਂਗਰਸ ਪਾਰਟੀ ਦੇ ਵੇਲੇ ਜਿਹੜੇ ਪੈਸੇ ਆਏ ਸੀ ਉਹੀ ਬਕਾਏ ਲੱਗਣ ਡਏ ਨੇ। ਕੋਈ ਗ੍ਰਾਂਟ ਨਹੀਂ ਆਈ ਕਿਸੇ ਪਿੰਡ 'ਚ, ਕੋਈ ਨਾਲੀ ਨਹੀਂ ਨਵੀਂ ਬਣੀ, ਕੋਈ ਕਿਸੇ ਦੇ ਹਰੀਜਨਾਂ ਦੇ ਮਕਾਨ ਨਹੀਂ ਬਣੇ। ਆ ਹੁਣ ਕੇਜਰੀਵਾਲ ਕੱਲ ਕਿਹੜੀ ਖਬਰ ਕਹਿਣ ਡਏ ਜੀ, ਪੰਜਾਹ ਪੰਜਾਹ ਲੱਖ ਰੁਪਈਆ ਭਗਵੰਤ ਮਾਨ ਨੇ ਕਿਸਾਨਾਂ ਦੇ ਇੱਕ ਇੱਕ ਏਕੜ ਦਾ ਝੋਨੇ ਦੀ ਖਰਾਬੀ ਦਾ ਪਾਤਾ। ਕੋਈ ਬੰਦਾ ਬਾਂਹ ਖੜੀ ਕਰਕੇ ਕੈਮਰੇ ਦੇ ਸਾਹਮਣੇ ਕਹਿ ਦੇਵੇ ਕਿ ਪੰਜ ਹਜ਼ਾਰ ਵੀ ਕਿਸੇ ਦੇ ਖਾਤੇ 'ਚ ਆਇਆ ਤੇ ਅਸੀਂ ਨੀਵੇਂ ਥਾਂ ਬਹਿਣ ਨੂੰ ਤਿਆਰ।